ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਜਾਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ। Immigration Refugees and Citizenship Canada IRCC ਨੇ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਆਪਣੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਤਬਦੀਲੀਆਂ ਕੀਤੀਆਂ ਨੇ। ਇਸ ਅਪਡੇਟ ਦਾ ਸਭ ਤੋਂ ਵੱਡਾ ਲਾਭ ਭਾਰਤੀ ਵਿਜ਼ਿਟਰ ਵੀਜ਼ਾ ਅਰਜ਼ੀਕਾਰਾਂ ਨੂੰ ਮਿਲਿਆ, ਜਿੱਥੇ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਹੈ। ਇੱਕ ਨਿਊਜ਼ ਦੇ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ IRCC ਦੇ ਨਵੇਂ ਅੰਕੜੇ 14 ਜਨਵਰੀ ਨੂੰ ਪ੍ਰਕਾਸ਼ਿਤ ਪੁਰਾਣੇ ਪ੍ਰੋਸੈਸਿੰਗ ਸਮੇਂ ਦੇ ਨਾਲ ਤੁਲਨਾ ਕਰਦੇ ਨੇ। ਇਹ ਅੰਕੜੇ ਦੱਸਦੇ ਨੇ ਕਿ visitor visa, work permit, study permit ਅਤੇ ਸੁਪਰ ਵੀਜ਼ਾ ਹਰੇਕ ਸ਼੍ਰੇਣੀ ਦੀ ਪ੍ਰੋਸੈਸਿੰਗ ਦੀ ਗਤੀ ਇੱਕੋ ਜਿਹੀ ਨਹੀਂ ਰਹੀ। ਜਿੱਥੇ ਇੱਕ ਪਾਸੇ ਕੁਝ ਦੇਸ਼ਾਂ ਦੇ ਲਈ ਵਿਜ਼ਟਰ ਵੀਜ਼ਾ ਦੀ ਪ੍ਰਕਿਰਿਆ ਤੇਜ਼ ਹੋਈ ਹੈ, ਉੱਥੇ ਦੂਜੇ ਪਾਸੇ ਵਰਕ ਪਰਮਿਟ ਅਤੇ ਸੁਪਰ ਵੀਜ਼ਾ ਵਰਗੀਆਂ ਸ਼੍ਰੇਣੀਆਂ ਦੇ ਵਿੱਚ ਉਡੀਕ ਸਮਾਂ ਲੰਬਾ ਅਤੇ ਘੱਟ ਅਨੁਮਾਨਯੋਗ ਹੈ। ਇਸ ਦੇ ਨਾਲ ਕਈ ਬਿਨੈਕਾਰਾਂ ਦੇ ਵਿੱਚ ਅਨਿਸ਼ਚਿਤਤਾ ਵਧੀ ਹੈ। ਭਾਰਤ ਦੀ ਗੱਲ ਕਰੀਏ ਤਾਂ ਇੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਸਭ ਤੋਂ ਵੱਡਾ ਸੁਧਾਰ ਦਰਜ ਕੀਤਾ ਗਿਆ। ਰਿਪੋਰਟ ਅਨੁਸਾਰ ਭਾਰਤੀ ਅਰਜ਼ੀਕਾਰਾਂ ਦੇ ਲਈ ਉਡੀਕ ਸਮਾਂ 99 ਦਿਨਾਂ ਤੋਂ ਘਟਾ ਕੇ ਹੁਣ 83 ਦਿਨ ਰਹਿ ਗਿਆ ਹੈ। ਇਹ ਕੁੱਲ 16 ਦਿਨ ਦੀ ਕਮੀ ਹੈ, ਜੋ ਕਿ ਟਰੈਕ ਕੀਤੇ ਗਏ ਸਾਰੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਮੰਨੀ ਜਾ ਰਹੀ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਲਗਭਗ 56 ਦਿਨਾਂ ਉੱਤੇ ਕਾਇਮ ਹੈ, ਜਿਸ ਦੇ ਵਿੱਚ ਵੱਡਾ ਬਦਲਾਅ ਨਹੀਂ ਆਇਆ। ਨਾਈਜੀਰੀਆ ਦੇ ਵਿੱਚ ਇਹ ਸਮਾਂ 36 ਦਿਨ ਤੋਂ ਵੱਧ ਕੇ 40 ਦਿਨ ਹੋ ਗਿਆ, ਜਦਕਿ ਸੰਯੁਕਤ ਰਾਜ America ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਲਈ ਉਡੀਕ ਸਮਾਂ 27 ਦਿਨ ਤੋਂ ਘੱਟ ਕੇ 25 ਦਿਨ ਹੋ ਗਿਆ। ਜੇ ਗੱਲ Canada ਦੇ ਅੰਦਰੋਂ ਜਮ੍ਹਾਂ ਕਰਵਾਈਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਕਰੀਏ ਤਾਂ ਉੱਥੇ ਪ੍ਰੋਸੈਸਿੰਗ ਸਮਾਂ 17 ਦਿਨਾਂ ਤੋਂ ਵੱਧ ਕੇ 21 ਦਿਨ ਹੋ ਗਿਆ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ Canada ਤੋਂ ਬਾਹਰ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਦੇ ਲਈ IRCC ਦਾ ਸਰਵਿਸ ਸਟੈਂਡਰਡ 14 ਦਿਨ ਹੈ, ਪਰ Canada ਦੇ ਅੰਦਰੋਂ ਦਿੱਤੀਆਂ ਅਰਜ਼ੀਆਂ ਦੇ ਲਈ ਕੋਈ ਵੀ ਅਧਿਕਾਰਕ ਸੇਵਾ ਮਿਆਦ ਤੈਅ ਨਹੀਂ ਕੀਤਾ ਗਿਆ। ਕੁੱਲ ਮਿਲਾ ਕੇ ਨਵੇਂ ਅੰਕੜੇ ਸਾਫ਼ ਦੱਸਦੇ ਨੇ ਕਿ Canada ਦੀ ਇਮੀਗ੍ਰੇਸ਼ਨ ਪ੍ਰਕਿਰਿਆ ਹਾਲੇ ਵੀ ਦੇਸ਼ ਅਤੇ ਵੀਜ਼ਾ ਕਿਸਮ ਦੇ ਅਨੁਸਾਰ ਵੱਖ-ਵੱਖ ਤਰੀਕੇ ਦੇ ਨਾਲ ਅੱਗੇ ਵਧ ਰਹੀ ਹੈ। Canada ਜਾਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ। Immigration Refugees and Citizenship Canada IRCC ਨੇ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਆਪਣੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਤਬਦੀਲੀਆਂ ਕੀਤੀਆਂ ਨੇ। ਇਸ ਅਪਡੇਟ ਦਾ ਸਭ ਤੋਂ ਵੱਡਾ ਲਾਭ ਭਾਰਤੀ ਵਿਜ਼ਿਟਰ ਵੀਜ਼ਾ ਅਰਜ਼ੀਕਾਰਾਂ ਨੂੰ ਮਿਲਿਆ, ਜਿੱਥੇ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਹੈ। ਇੱਕ ਨਿਊਜ਼ ਦੇ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ IRCC ਦੇ ਨਵੇਂ ਅੰਕੜੇ 14 ਜਨਵਰੀ ਨੂੰ ਪ੍ਰਕਾਸ਼ਿਤ ਪੁਰਾਣੇ ਪ੍ਰੋਸੈਸਿੰਗ ਸਮੇਂ ਦੇ ਨਾਲ ਤੁਲਨਾ ਕਰਦੇ ਨੇ। ਇਹ ਅੰਕੜੇ ਦੱਸਦੇ ਨੇ ਕਿ visitor visa, work permit, study permit ਅਤੇ ਸੁਪਰ ਵੀਜ਼ਾ ਹਰੇਕ ਸ਼੍ਰੇਣੀ ਦੀ ਪ੍ਰੋਸੈਸਿੰਗ ਦੀ ਗਤੀ ਇੱਕੋ ਜਿਹੀ ਨਹੀਂ ਰਹੀ। ਜਿੱਥੇ ਇੱਕ ਪਾਸੇ ਕੁਝ ਦੇਸ਼ਾਂ ਦੇ ਲਈ ਵਿਜ਼ਟਰ ਵੀਜ਼ਾ ਦੀ ਪ੍ਰਕਿਰਿਆ ਤੇਜ਼ ਹੋਈ ਹੈ, ਉੱਥੇ ਦੂਜੇ ਪਾਸੇ ਵਰਕ ਪਰਮਿਟ ਅਤੇ ਸੁਪਰ ਵੀਜ਼ਾ ਵਰਗੀਆਂ ਸ਼੍ਰੇਣੀਆਂ ਦੇ ਵਿੱਚ ਉਡੀਕ ਸਮਾਂ ਲੰਬਾ ਅਤੇ ਘੱਟ ਅਨੁਮਾਨਯੋਗ ਹੈ। ਇਸ ਦੇ ਨਾਲ ਕਈ ਬਿਨੈਕਾਰਾਂ ਦੇ ਵਿੱਚ ਅਨਿਸ਼ਚਿਤਤਾ ਵਧੀ ਹੈ। ਭਾਰਤ ਦੀ ਗੱਲ ਕਰੀਏ ਤਾਂ ਇੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਸਭ ਤੋਂ ਵੱਡਾ ਸੁਧਾਰ ਦਰਜ ਕੀਤਾ ਗਿਆ। ਰਿਪੋਰਟ ਅਨੁਸਾਰ ਭਾਰਤੀ ਅਰਜ਼ੀਕਾਰਾਂ ਦੇ ਲਈ ਉਡੀਕ ਸਮਾਂ 99 ਦਿਨਾਂ ਤੋਂ ਘਟਾ ਕੇ ਹੁਣ 83 ਦਿਨ ਰਹਿ ਗਿਆ ਹੈ। ਇਹ ਕੁੱਲ 16 ਦਿਨ ਦੀ ਕਮੀ ਹੈ, ਜੋ ਕਿ ਟਰੈਕ ਕੀਤੇ ਗਏ ਸਾਰੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਮੰਨੀ ਜਾ ਰਹੀ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਲਗਭਗ 56 ਦਿਨਾਂ ਉੱਤੇ ਕਾਇਮ ਹੈ, ਜਿਸ ਦੇ ਵਿੱਚ ਵੱਡਾ ਬਦਲਾਅ ਨਹੀਂ ਆਇਆ। ਨਾਈਜੀਰੀਆ ਦੇ ਵਿੱਚ ਇਹ ਸਮਾਂ 36 ਦਿਨ ਤੋਂ ਵੱਧ ਕੇ 40 ਦਿਨ ਹੋ ਗਿਆ, ਜਦਕਿ ਸੰਯੁਕਤ ਰਾਜ America ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਲਈ ਉਡੀਕ ਸਮਾਂ 27 ਦਿਨ ਤੋਂ ਘੱਟ ਕੇ 25 ਦਿਨ ਹੋ ਗਿਆ। ਜੇ ਗੱਲ Canada ਦੇ ਅੰਦਰੋਂ ਜਮ੍ਹਾਂ ਕਰਵਾਈਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਕਰੀਏ ਤਾਂ ਉੱਥੇ ਪ੍ਰੋਸੈਸਿੰਗ ਸਮਾਂ 17 ਦਿਨਾਂ ਤੋਂ ਵੱਧ ਕੇ 21 ਦਿਨ ਹੋ ਗਿਆ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ Canada ਤੋਂ ਬਾਹਰ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਦੇ ਲਈ IRCC ਦਾ ਸਰਵਿਸ ਸਟੈਂਡਰਡ 14 ਦਿਨ ਹੈ, ਪਰ Canada ਦੇ ਅੰਦਰੋਂ ਦਿੱਤੀਆਂ ਅਰਜ਼ੀਆਂ ਦੇ ਲਈ ਕੋਈ ਵੀ ਅਧਿਕਾਰਕ ਸੇਵਾ ਮਿਆਦ ਤੈਅ ਨਹੀਂ ਕੀਤਾ ਗਿਆ। ਕੁੱਲ ਮਿਲਾ ਕੇ ਨਵੇਂ ਅੰਕੜੇ ਸਾਫ਼ ਦੱਸਦੇ ਨੇ ਕਿ Canada ਦੀ ਇਮੀਗ੍ਰੇਸ਼ਨ ਪ੍ਰਕਿਰਿਆ ਹਾਲੇ ਵੀ ਦੇਸ਼ ਅਤੇ ਵੀਜ਼ਾ ਕਿਸਮ ਦੇ ਅਨੁਸਾਰ ਵੱਖ-ਵੱਖ ਤਰੀਕੇ ਦੇ ਨਾਲ ਅੱਗੇ ਵਧ ਰਹੀ ਹੈ। Canada ਜਾਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ। Immigration Refugees and Citizenship Canada IRCC ਨੇ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਆਪਣੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਤਬਦੀਲੀਆਂ ਕੀਤੀਆਂ ਨੇ। ਇਸ ਅਪਡੇਟ ਦਾ ਸਭ ਤੋਂ ਵੱਡਾ ਲਾਭ ਭਾਰਤੀ ਵਿਜ਼ਿਟਰ ਵੀਜ਼ਾ ਅਰਜ਼ੀਕਾਰਾਂ ਨੂੰ ਮਿਲਿਆ, ਜਿੱਥੇ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਹੈ। ਇੱਕ ਨਿਊਜ਼ ਦੇ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ IRCC ਦੇ ਨਵੇਂ ਅੰਕੜੇ 14 ਜਨਵਰੀ ਨੂੰ ਪ੍ਰਕਾਸ਼ਿਤ ਪੁਰਾਣੇ ਪ੍ਰੋਸੈਸਿੰਗ ਸਮੇਂ ਦੇ ਨਾਲ ਤੁਲਨਾ ਕਰਦੇ ਨੇ। ਇਹ ਅੰਕੜੇ ਦੱਸਦੇ ਨੇ ਕਿ visitor visa, work permit, study permit ਅਤੇ ਸੁਪਰ ਵੀਜ਼ਾ ਹਰੇਕ ਸ਼੍ਰੇਣੀ ਦੇ ਵਿੱਚ ਪ੍ਰੋਸੈਸਿੰਗ ਦੀ ਗਤੀ ਇੱਕੋ ਜਿਹੀ ਨਹੀਂ ਰਹੀ। ਜਿੱਥੇ ਇੱਕ ਪਾਸੇ ਕੁਝ ਦੇਸ਼ਾਂ ਦੇ ਲਈ ਵਿਜ਼ਟਰ ਵੀਜ਼ਾ ਦੀ ਪ੍ਰਕਿਰਿਆ ਤੇਜ਼ ਹੋਈ ਹੈ, ਉੱਥੇ ਦੂਜੇ ਪਾਸੇ ਵਰਕ ਪਰਮਿਟ ਅਤੇ ਸੁਪਰ ਵੀਜ਼ਾ ਵਰਗੀਆਂ ਸ਼੍ਰੇਣੀਆਂ ਦੇ ਵਿੱਚ ਉਡੀਕ ਸਮਾਂ ਲੰਬਾ ਅਤੇ ਘੱਟ ਅਨੁਮਾਨਯੋਗ ਹੈ। ਇਸ ਦੇ ਨਾਲ ਕਈ ਬਿਨੈਕਾਰਾਂ ਦੇ ਵਿੱਚ ਅਨਿਸ਼ਚਿਤਤਾ ਵਧੀ ਹੈ। ਭਾਰਤ ਦੀ ਗੱਲ ਕਰੀਏ ਤਾਂ ਇੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਸਭ ਤੋਂ ਵੱਡਾ ਸੁਧਾਰ ਦਰਜ ਕੀਤਾ ਗਿਆ। ਰਿਪੋਰਟ ਅਨੁਸਾਰ ਭਾਰਤੀ ਅਰਜ਼ੀਕਾਰਾਂ ਦੇ ਲਈ ਉਡੀਕ ਸਮਾਂ 99 ਦਿਨਾਂ ਤੋਂ ਘਟਾ ਕੇ ਹੁਣ 83 ਦਿਨ ਰਹਿ ਗਿਆ ਹੈ। ਇਹ ਕੁੱਲ 16 ਦਿਨ ਦੀ ਕਮੀ ਹੈ, ਜੋ ਕਿ ਟਰੈਕ ਕੀਤੇ ਗਏ ਸਾਰੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਮੰਨੀ ਜਾ ਰਹੀ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਲਗਭਗ 56 ਦਿਨਾਂ ਉੱਤੇ ਕਾਇਮ ਹੈ, ਜਿਸ ਦੇ ਵਿੱਚ ਵੱਡਾ ਬਦਲਾਅ ਨਹੀਂ ਆਇਆ। ਨਾਈਜੀਰੀਆ ਦੇ ਵਿੱਚ ਇਹ ਸਮਾਂ 36 ਦਿਨ ਤੋਂ ਵੱਧ ਕੇ 40 ਦਿਨ ਹੋ ਗਿਆ, ਜਦਕਿ ਸੰਯੁਕਤ ਰਾਜ America ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਲਈ ਉਡੀਕ ਸਮਾਂ 27 ਦਿਨ ਤੋਂ ਘੱਟ ਕੇ 25 ਦਿਨ ਹੋ ਗਿਆ। ਜੇ ਗੱਲ Canada ਦੇ ਅੰਦਰੋਂ ਜਮ੍ਹਾਂ ਕਰਵਾਈਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਕਰੀਏ ਤਾਂ ਉੱਥੇ ਪ੍ਰੋਸੈਸਿੰਗ ਸਮਾਂ 17 ਦਿਨਾਂ ਤੋਂ ਵੱਧ ਕੇ 21 ਦਿਨ ਹੋ ਗਿਆ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ Canada ਤੋਂ ਬਾਹਰ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਦੇ ਲਈ IRCC ਦਾ ਸਰਵਿਸ ਸਟੈਂਡਰਡ 14 ਦਿਨ ਹੈ, ਪਰ Canada ਦੇ ਅੰਦਰੋਂ ਦਿੱਤੀਆਂ ਅਰਜ਼ੀਆਂ ਦੇ ਲਈ ਕੋਈ ਵੀ ਅਧਿਕਾਰਕ ਸੇਵਾ ਮਿਆਦ ਤੈਅ ਨਹੀਂ ਕੀਤਾ ਗਿਆ। ਕੁੱਲ ਮਿਲਾ ਕੇ ਨਵੇਂ ਅੰਕੜੇ ਸਾਫ਼ ਦੱਸਦੇ ਨੇ ਕਿ Canada ਦੀ ਇਮੀਗ੍ਰੇਸ਼ਨ ਪ੍ਰਕਿਰਿਆ ਹਾਲੇ ਵੀ ਦੇਸ਼ ਅਤੇ ਵੀਜ਼ਾ ਕਿਸਮ ਦੇ ਅਨੁਸਾਰ ਵੱਖ-ਵੱਖ ਤਰੀਕੇ ਦੇ ਨਾਲ ਅੱਗੇ ਵਧ ਰਹੀ ਹੈ। Canada ਜਾਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ। Immigration Refugees and Citizenship Canada IRCC ਨੇ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਆਪਣੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਤਬਦੀਲੀਆਂ ਕੀਤੀਆਂ ਨੇ। ਇਸ ਅਪਡੇਟ ਦਾ ਸਭ ਤੋਂ ਵੱਡਾ ਲਾਭ ਭਾਰਤੀ ਵਿਜ਼ਿਟਰ ਵੀਜ਼ਾ ਅਰਜ਼ੀਕਾਰਾਂ ਨੂੰ ਮਿਲਿਆ, ਜਿੱਥੇ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਹੈ। ਇੱਕ ਨਿਊਜ਼ ਦੇ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ IRCC ਦੇ ਨਵੇਂ ਅੰਕੜੇ 14 ਜਨਵਰੀ ਨੂੰ ਪ੍ਰਕਾਸ਼ਿਤ ਪੁਰਾਣੇ ਪ੍ਰੋਸੈਸਿੰਗ ਸਮੇਂ ਦੇ ਨਾਲ ਤੁਲਨਾ ਕਰਦੇ ਨੇ। ਇਹ ਅੰਕੜੇ ਦੱਸਦੇ ਨੇ ਕਿ visitor visa, work permit, study permit ਅਤੇ ਸੁਪਰ ਵੀਜ਼ਾ ਹਰੇਕ ਸ਼੍ਰੇਣੀ ਦੇ ਵਿੱਚ ਪ੍ਰੋਸੈਸਿੰਗ ਦੀ ਗਤੀ ਇੱਕੋ ਜਿਹੀ ਨਹੀਂ ਰਹੀ। ਜਿੱਥੇ ਇੱਕ ਪਾਸੇ ਕੁਝ ਦੇਸ਼ਾਂ ਦੇ ਲਈ ਵਿਜ਼ਟਰ ਵੀਜ਼ਾ ਦੀ ਪ੍ਰਕਿਰਿਆ ਤੇਜ਼ ਹੋਈ ਹੈ, ਉੱਥੇ ਦੂਜੇ ਪਾਸੇ ਵਰਕ ਪਰਮਿਟ ਅਤੇ ਸੁਪਰ ਵੀਜ਼ਾ ਵਰਗੀਆਂ ਸ਼੍ਰੇਣੀਆਂ ਦੇ ਵਿੱਚ ਉਡੀਕ ਸਮਾਂ ਲੰਬਾ ਅਤੇ ਘੱਟ ਅਨੁਮਾਨਯੋਗ ਹੈ। ਇਸ ਦੇ ਨਾਲ ਕਈ ਬਿਨੈਕਾਰਾਂ ਦੇ ਵਿੱਚ ਅਨਿਸ਼ਚਿਤਤਾ ਵਧੀ ਹੈ। ਭਾਰਤ ਦੀ ਗੱਲ ਕਰੀਏ ਤਾਂ ਇੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਸਭ ਤੋਂ ਵੱਡਾ ਸੁਧਾਰ ਦਰਜ ਕੀਤਾ ਗਿਆ। ਰਿਪੋਰਟ ਅਨੁਸਾਰ ਭਾਰਤੀ ਅਰਜ਼ੀਕਾਰਾਂ ਦੇ ਲਈ ਉਡੀਕ ਸਮਾਂ 99 ਦਿਨਾਂ ਤੋਂ ਘਟਾ ਕੇ ਹੁਣ 83 ਦਿਨ ਰਹਿ ਗਿਆ ਹੈ। ਇਹ ਕੁੱਲ 16 ਦਿਨ ਦੀ ਕਮੀ ਹੈ, ਜੋ ਕਿ ਟਰੈਕ ਕੀਤੇ ਗਏ ਸਾਰੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਮੰਨੀ ਜਾ ਰਹੀ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਲਗਭਗ 56 ਦਿਨਾਂ ਉੱਤੇ ਕਾਇਮ ਹੈ, ਜਿਸ ਦੇ ਵਿੱਚ ਵੱਡਾ ਬਦਲਾਅ ਨਹੀਂ ਆਇਆ। ਨਾਈਜੀਰੀਆ ਦੇ ਵਿੱਚ ਇਹ ਸਮਾਂ 36 ਦਿਨ ਤੋਂ ਵੱਧ ਕੇ 40 ਦਿਨ ਹੋ ਗਿਆ, ਜਦਕਿ ਸੰਯੁਕਤ ਰਾਜ America ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਲਈ ਉਡੀਕ ਸਮਾਂ 27 ਦਿਨ ਤੋਂ ਘੱਟ ਕੇ 25 ਦਿਨ ਹੋ ਗਿਆ। ਜੇ ਗੱਲ Canada ਦੇ ਅੰਦਰੋਂ ਜਮ੍ਹਾਂ ਕਰਵਾਈਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਕਰੀਏ ਤਾਂ ਉੱਥੇ ਪ੍ਰੋਸੈਸਿੰਗ ਸਮਾਂ 17 ਦਿਨਾਂ ਤੋਂ ਵੱਧ ਕੇ 21 ਦਿਨ ਹੋ ਗਿਆ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ Canada ਤੋਂ ਬਾਹਰ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਦੇ ਲਈ IRCC ਦਾ ਸਰਵਿਸ ਸਟੈਂਡਰਡ 14 ਦਿਨ ਹੈ, ਪਰ Canada ਦੇ ਅੰਦਰੋਂ ਦਿੱਤੀਆਂ ਅਰਜ਼ੀਆਂ ਦੇ ਲਈ ਕੋਈ ਵੀ ਅਧਿਕਾਰਕ ਸੇਵਾ ਮਿਆਦ ਤੈਅ ਨਹੀਂ ਕੀਤਾ ਗਿਆ। ਕੁੱਲ ਮਿਲਾ ਕੇ ਨਵੇਂ ਅੰਕੜੇ ਸਾਫ਼ ਦੱਸਦੇ ਨੇ ਕਿ Canada ਦੀ ਇਮੀਗ੍ਰੇਸ਼ਨ ਪ੍ਰਕਿਰਿਆ ਹਾਲੇ ਵੀ ਦੇਸ਼ ਅਤੇ ਵੀਜ਼ਾ ਕਿਸਮ ਦੇ ਅਨੁਸਾਰ ਵੱਖ-ਵੱਖ ਤਰੀਕੇ ਦੇ ਨਾਲ ਅੱਗੇ ਵਧ ਰਹੀ ਹੈ। Canada ਜਾਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ। Immigration Refugees and Citizenship Canada IRCC ਨੇ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਆਪਣੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਤਬਦੀਲੀਆਂ ਕੀਤੀਆਂ ਨੇ। ਇਸ ਅਪਡੇਟ ਦਾ ਸਭ ਤੋਂ ਵੱਡਾ ਲਾਭ ਭਾਰਤੀ ਵਿਜ਼ਿਟਰ ਵੀਜ਼ਾ ਅਰਜ਼ੀਕਾਰਾਂ ਨੂੰ ਮਿਲਿਆ, ਜਿੱਥੇ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਹੈ। ਇੱਕ ਨਿਊਜ਼ ਦੇ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ IRCC ਦੇ ਨਵੇਂ ਅੰਕੜੇ 14 ਜਨਵਰੀ ਨੂੰ ਪ੍ਰਕਾਸ਼ਿਤ ਪੁਰਾਣੇ ਪ੍ਰੋਸੈਸਿੰਗ ਸਮੇਂ ਦੇ ਨਾਲ ਤੁਲਨਾ ਕਰਦੇ ਨੇ। ਇਹ ਅੰਕੜੇ ਦੱਸਦੇ ਨੇ ਕਿ visitor visa, work permit, study permit ਅਤੇ ਸੁਪਰ ਵੀਜ਼ਾ ਹਰੇਕ ਸ਼੍ਰੇਣੀ ਦੇ ਵਿੱਚ ਪ੍ਰੋਸੈਸਿੰਗ ਦੀ ਗਤੀ ਇੱਕੋ ਜਿਹੀ ਨਹੀਂ ਰਹੀ। ਜਿੱਥੇ ਇੱਕ ਪਾਸੇ ਕੁਝ ਦੇਸ਼ਾਂ ਦੇ ਲਈ ਵਿਜ਼ਟਰ ਵੀਜ਼ਾ ਦੀ ਪ੍ਰਕਿਰਿਆ ਤੇਜ਼ ਹੋਈ ਹੈ, ਉੱਥੇ ਦੂਜੇ ਪਾਸੇ ਵਰਕ ਪਰਮਿਟ ਅਤੇ ਸੁਪਰ ਵੀਜ਼ਾ ਵਰਗੀਆਂ ਸ਼੍ਰੇਣੀਆਂ ਦੇ ਵਿੱਚ ਉਡੀਕ ਸਮਾਂ ਲੰਬਾ ਅਤੇ ਘੱਟ ਅਨੁਮਾਨਯੋਗ ਹੈ। ਇਸ ਦੇ ਨਾਲ ਕਈ ਬਿਨੈਕਾਰਾਂ ਦੇ ਵਿੱਚ ਅਨਿਸ਼ਚਿਤਤਾ ਵਧੀ ਹੈ। ਭਾਰਤ ਦੀ ਗੱਲ ਕਰੀਏ ਤਾਂ ਇੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਸਭ ਤੋਂ ਵੱਡਾ ਸੁਧਾਰ ਦਰਜ ਕੀਤਾ ਗਿਆ। ਰਿਪੋਰਟ ਅਨੁਸਾਰ ਭਾਰਤੀ ਅਰਜ਼ੀਕਾਰਾਂ ਦੇ ਲਈ ਉਡੀਕ ਸਮਾਂ 99 ਦਿਨਾਂ ਤੋਂ ਘਟਾ ਕੇ ਹੁਣ 83 ਦਿਨ ਰਹਿ ਗਿਆ ਹੈ। ਇਹ ਕੁੱਲ 16 ਦਿਨ ਦੀ ਕਮੀ ਹੈ, ਜੋ ਕਿ ਟਰੈਕ ਕੀਤੇ ਗਏ ਸਾਰੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਮੰਨੀ ਜਾ ਰਹੀ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਲਗਭਗ 56 ਦਿਨਾਂ ਉੱਤੇ ਕਾਇਮ ਹੈ, ਜਿਸ ਦੇ ਵਿੱਚ ਵੱਡਾ ਬਦਲਾਅ ਨਹੀਂ ਆਇਆ।